ਪੰਜਾਬ ਪ੍ਰਦੇਸ਼ ਕਾਂਗਰਸ ਦੇ ਉਪ ਪ੍ਰਧਾਨ ਤੇ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਆਗਾਮੀ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ, ਸ਼੍ਰੀਮਤੀ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦਾ ਸੁਨੇਹਾ ਅਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਪ੍ਰਚਾਰ ਤੇ ਪ੍ਰਸਾਰ ਨੂੰ ਘਰ ਘਰ ਪਹੁੰਚਾਉਣ ਲਈ ਸੀਨੀਅਰ ਯੂਥ ਆਗੂ ਨਵਪ੍ਰੀਤ ਸਿੰਘ ਨਵੀ ਜੋੜਾ ਨੂੰ ਹਲਕਾ ਦੱਖਣੀ ਅਧੀਨ ਪੈਂਦੀ ਵਾਰਡ ਨੰਬਰ 46 ਪੁਰਾਣੀ ਬਾੜ ਦਾ ਇੰਚਾਰਜ ਨਿਯੁਕਤ ਕਰ ਮੰਨਾ ਸਿੰਘ ਚੌਂਕ ਸਥਿਤ ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਪੁਨਰਦੀਪ ਸਿੰਘ ਚੈਰੀ ਬੁਲਾਰੀਆ ਵੀ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਸੰਬੋਧਨ ਕਰਦਿਆਂ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਾਂਗ ਕਾਂਗਰਸ ਆਗਾਮੀ ਪੰਚਾਇਤੀ ਤੇ ਨਗਰ ਨਿਗਮ ਚੋਣਾਂ 'ਚ ਵੀ ਲੋਕਾਂ ਦੇ ਪਿਆਰ ਤੇ ਸਹਿਯੋਗ ਸਦਕਾ ਸ਼ਾਨਦਾਰ ਜਿੱਤ ਦਰਜ ਕਰੇਗੀ। ਇਸ ਮੌਕੇ ਸਾਬਕਾ ਵਿਧਾਇਕ ਬੁਲਾਰੀਆ ਨੇ ਨਵਪ੍ਰੀਤ ਸਿੰਘ ਨਵੀ ਜੋੜਾ ਨੂੰ ਜਿੱਥੇ ਵਾਰਡ ਵਾਸੀਆਂ ਦੇ ਤਗੜੇ ਹੋ ਕੇ ਕੰਮ ਕਰਵਾਉਣ ਦਾ ਥਾਪੜਾ ਦਿੱਤਾ, ਉੱਥੇ ਹੀ ਵਾਰਡ ਵਾਸੀਆਂ ਨੂੰ ਨਵੀ ਜੋੜਾ ਦਾ ਹਰ ਪੱਖੋਂ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ। ਇਸ ਮੌਕੇ ਨਵੀ ਜੋੜਾ ਨੇ ਇੰਦਰਬੀਰ ਸਿੰਘ ਬੁਲਾਰੀਆ ਤੇ ਸਮੁੱਚੀ ਪਾਰਟੀ ਹਾਈਕਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਗੁਰੂ ਨਗਰੀ ਦੇ ਨੌਜਵਾਨਾਂ ਅਤੇ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਣਗੇ ਤੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਪਾਰਟੀ ਹਾਈਕਮਾਨ ਵੱਲੋਂ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ। ਉਹਨਾਂ ਇਸ ਮੌਕੇ ਆਏ ਆਪਣੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਨਵੀ ਜੋੜਾ ਨੇ ਉਦਘਾਟਨ ਸਮਾਗਮ 'ਚ ਸਾਬਕਾ ਵਿਧਾਇਕ ਬੁਲਾਰੀਆ ਸਮੇਤ ਪਹੁੰਚਣ ਵਾਲੀਆਂ ਸਮੂਹ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ। ਇਸ ਮੌਕੇ ਪੁਨਰਦੀਪ ਸਿੰਘ ਚੈਰੀ ਬੁਲਾਰੀਆ, ਦਲਬੀਰ ਸਿੰਘ ਮੰਮਨਕੇ, ਮੋਹਨ ਸਿੰਘ ਮਾਘੀ ਮੇੜਾ, ਜਸਵਿੰਦਰ ਸਿੰਘ ਸ਼ੇਰਗਿੱਲ, ਕੁਲਦੀਪ ਸਿੰਘ ਰਾਜੂ ਜੋੜਾ, ਪ੍ਰਧਾਨ ਸਤਬੀਰ ਸਿੰਘ ਲਾਟੀ, ਸੁਰਜੀਤ ਸਿੰਘ ਸਹਿਜਰਾ, ਟਹਿਲ ਸਿੰਘ, ਜਿੰਮੀ ਹਿਟਲਰ, ਜਸਬੀਰ ਸਿੰਘ ਜੱਸ, ਹਰਮਨ ਬਾਠ, ਬਲਜੀਤ ਸਿੰਘ ਡੇਅਰੀ ਵਾਲੇ, ਹਰਜੀਤ ਸਿੰਘ ਲੱਕੀ, ਚੇਅਰਮੈਨ ਰਵੀਕਾਂਤ, ਪੀਏ ਰਵਿੰਦਰ ਸਿੰਘ ਭਾਟੀਆ, ਪਵਨ ਪੰਮਾ, ਸਤਬੀਰ ਸਿੰਘ, ਗੌਰਵ ਚੋਪੜਾ, ਤੇਜਿੰਦਰਪਾਲ ਸਿੰਘ ਗੋਗੀ, ਸੰਨੀ, ਬੋਬੀ, ਸਾਹਿਲ ਧੀਰ, ਅਮਿਤ ਕਨੋਜੀਆ, ਸੋਨੂ ਕੁਮਾਰ ਰਿੰਟਾ, ਇੰਸਪੈਕਟਰ ਸੁਵਿੰਦਰ ਸਿੰਘ, ਡੈਨੀ ਪ੍ਰਧਾਨ, ਬੱਲੋ ਪ੍ਰਧਾਨ, ਅਸ਼ੋਕ ਕੁਮਾਰ ਬਾਊ, ਅਮਰਜੀਤ ਸਿੰਘ ਜੋੜਾ ਤੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਹਾਜ਼ਰ ਸਨ।
ਵੇਖੋ, ਬੜੀ ਦੇਰ ਤੋਂ ਇਹ ਕਮੀ ਮਹਿਸੂਸ ਕਰ ਰਹੇ ਸੀਗੇ ਕਿ ਵਾਰਡ ਨੰਬਰ 46 ਦੇ ਵਿੱਚ ਕਾਂਗਰਸ ਪਾਰਟੀ ਦੀ ਨੁਮਾਇੰਦਗੀ ਕਰਨ ਵਾਸਤੇ ਸਾਡੇ ਕੋਲ ਕੋਈ ਚਿਹਰਾ ਅੱਗੇ ਨਹੀਂ ਸੀ ਆ ਰਿਹਾ। ਔਰ ਹਰ ਕੋਈ, ਕਿਉਂਕਿ ਸ਼ਹਿਰ ਆ, ਸ਼ਹਿਰ ਵਿੱਚ ਸਾਰੇ ਕਾਰੋਬਾਰ ਵੀ ਕਰਦੇ ਆ ਔਰ ਪਾਰਟੀ ਦਾ ਕੰਮ ਵੀ ਕਰਦੇ ਆ। ਹਰ ਕਿਸੇ ਨੇ ਆਪਣੇ ਕੰਮ ਵੱਲ ਵੀ ਧਿਆਨ ਦੇਣਾ ਔਰ ਪਾਰਟੀ ਵੱਲ ਵੀ ਧਿਆਨ ਦੇਣਾ। ਸਾਨੂੰ ਪਾਰਟੀ ਨੂੰ ਲੋੜ ਸੀ ਕਿ ਕੋਈ ਬੰਦਾ ਡੈਡੀਕੇਸ਼ਨ ਦੇ ਨਾਲ ਆਪਣੇ ਕਾਰੋਬਾਰ ਤੋਂ ਪਾਸੇ ਹੋ ਕੇ ਪੂਰੀ ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਪ੍ਰਤੀ ਸਮਰਪਿਤ ਹੋ ਸਕੇ। ਸੋ ਉਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦਾ ਸੁਨੇਹਾ, ਮੈਸੇਜ ਜਿਹੜਾ ਹੈਗਾ, ਉਹ ਮਾਣਯੋਗ ਖੜਗੇ ਸਾਹਿਬ ਦਾ ਮੈਸੇਜ, ਰਾਹੁਲ ਗਾਂਧੀ ਜੀ ਦਾ ਮੈਸੇਜ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਮੈਸੇਜ ਲੋਕਾਂ ਤੱਕ ਪਹੁੰਚ ਸਕੇ ਔਰ ਪਾਰਟੀ ਦੇ ਨਾਲ ਆਮ ਜਨਤਾ ਜਿਹੜੀ ਉਹ ਜੁੜ ਸਕੇ ਇੱਕ ਪਾਰਟੀ ਦੇ ਫੋਰਮ ਉੱਤੇ। ਔਰ ਅਸੀਂ ਆਪਸ ਦੇ ਵਿੱਚ ਸਾਰੇ ਵਰਕਰ ਸਾਹਿਬਾਨ ਨਾਲ ਬਹਿ ਕੇ ਫੈਸਲਾ ਕੀਤਾ ਸੀਗਾ ਔਰ ਇਹ ਜ਼ਿੰਮੇਵਾਰੀ ਨਵੀਂ ਜੋੜਾ ਜੀ ਨੂੰ ਦਿੱਤੀ ਗਈ ਆ, ਜਿਨ੍ਹਾਂ ਨੇ ਅੱਜ ਇੱਥੇ ਦਫ਼ਤਰ ਖੋਲ੍ਹਿਆ। ਔਰ ਮੈਂ ਇੱਥੇ ਆਪਣੇ ਸਾਰੇ ਸੀਨੀਅਰ ਜਿਹੜੇ ਸਾਡੇ ਹਲਕੇ ਦੇ ਆਗੂ ਸਾਹਿਬਾਨ ਨੇ, ਉਹਨਾਂ ਦੇ ਨਾਲ ਇੱਥੇ ਆ ਕੇ ਦਫ਼ਤਰ ਦਾ ਉਦਘਾਟਨ ਕੀਤਾ। ਔਰ ਮੈਂ ਆਸ ਉਮੀਦ ਕਰਦਾ ਕਿ ਨਵੀਂ ਜੋੜਾ ਜੀ ਤਗੜੇ ਹੋ ਕੇ ਵਾਰਡ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਨਗੇ ਔਰ ਕਾਂਗਰਸ ਪਾਰਟੀ ਦੀ ਪਾਲਿਸੀ ਦੇ ਨਾਲ ਵਾਕਫ ਕਰਾਉਣਗੇ ਔਰ ਪਾਰਟੀ ਦੇ ਨਾਲ ਲੋਕਾਂ ਨੂੰ ਜੋੜਨਗੇ। ਵੇਖੋ, ਲੋਕਾਂ ਨੇ ਬੜੇ ਆਸ ਨਾਲ, ਬੜੀ ਉਮੀਦ ਦੇ ਨਾਲ ਇਸ ਪਾਰਟੀ ਨੂੰ ਮੌਕਾ ਦਿੱਤਾ ਸੀਗਾ, ਕਿਉਂਕਿ ਲੋਕਾਂ ਨੂੰ ਇਹਨਾਂ ਨੇ ਜਚਾਤੀ ਸੀ ਗੱਲ ਆਮ ਆਦਮੀ ਪਾਰਟੀ ਵਾਲਿਆਂ ਨੇ ਕਿ ਜਿਹੜੇ ਪਹਿਲੇ ਜਿਨ੍ਹਾਂ ਲੋਕਾਂ ਨੇ ਸਰਕਾਰ ਚਲਾਈ, ਉਹਨਾਂ ਨੇ ਠੀਕ ਨਹੀਂ ਚਲਾਈ ਔਰ ਜੇ ਇਹਨਾਂ ਨੂੰ ਮੌਕਾ ਮਿਲਦਾ ਤੇ ਇਹ ਦੁਨੀਆ ਬਦਲ ਦੇਣਗੇ। ਔਰ ਵਾਕਈ ਇਹਨਾਂ ਨੇ ਦੁਨੀਆ ਬਦਲ ਦਿੱਤੀ ਆ। ਤੁਸੀਂ ਸਾਰੇ ਵੇਖ ਸਕਦੇ ਹੋ ਵੀ ਜਿਸ ਪ੍ਰਕਾਰ ਦੇ ਨਾਲ ਇਹਨਾਂ ਨੇ ਸਰਕਾਰ ਚਲਾਉਣੀ ਤੇ ਦੂਰ ਦੀ ਗੱਲ ਆ, ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਦਾਇਰੇ ਨੇ, ਉਹਨਾਂ ਦਾਇਰਿਆਂ ਨੂੰ, ਉਹਨਾਂ ਸੰਸਥਾਵਾਂ ਨੂੰ ਖਤਮ ਕਰਨ ਦੀ ਕਗਾਰ ਤੱਕ ਲੈ ਕੇ ਪਹੁੰਚ ਗਏ ਨੇ। ਕਾਰਪੋਰੇਸ਼ਨ ਦੇ ਵਿੱਚ ਅੱਜ ਇੰਨਾ ਬੁਰਾ ਹਾਲ ਆ ਕਿ ਸਾਰਾ ਸਿਸਟਮ ਕਲੈਪਸ ਕਰ ਗਿਆ, ਫੇਲ ਹੋ ਗਿਆ। ਔਰ ਤੁਸੀਂ ਆਪ ਹੀ ਮੈਨੂੰ ਕਹਿ ਰਹੇ ਹੋ ਵੀ ਕੂੜਾ ਚੁੱਕਣ ਦੀ ਦਿੱਕਤ ਆ ਰਹੀ ਆ ਔਰ ਹੋਰ ਵੀ ਕਈ ਸਮੱਸਿਆਵਾਂ ਆ ਰਹੀਆਂ ਨੇ। ਇੱਕ ਵੀ ਟੈਂਡਰ ਮੇਰਾ ਖਿਆਲ ਇਹਨਾਂ ਨੇ ਕਾਰਪੋਰੇਸ਼ਨ ਦੇ ਵਿੱਚ ਹਜੇ ਤੱਕ ਹਲਕੇ ਦੇ ਵਿੱਚ ਵੀ ਨਹੀਂ ਲਾਇਆ, ਵਾਰਡ ਦੇ ਵਿੱਚ ਵੀ ਨਹੀਂ ਲਾਇਆ। ਕੋਈ ਗਟਰ ਦਾ ਢੱਕਣ ਨਹੀਂ, ਕੋਈ ਸਟਰੀਟ ਲਾਈਟ ਦੀ ਪੁੱਛਗਿੱਛ ਨਹੀਂ, ਕੋਈ ਕੂੜੇ ਦਾ ਸਿਸਟਮ ਨਹੀਂ। ਡੰਪ ਦੀ ਇੰਨੀ ਬੱਤਰ ਹਾਲਤ ਹੋ ਗਈ ਹੈ ਕਿ ਐਨਜੀਟੀ ਨੂੰ ਸਿੱਧਾ ਹੀ ਐਨਜੀਟੀ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਹੁਣ ਡਿਫਾਲਟਰ ਕਰਾਰ ਦਿੱਤਾ ਔਰ ਇੰਨਾ ਵੱਡਾ ਜੁਰਮਾਨਾ ਜਿਹੜਾ ਸੈਂਕੜੇ ਕਰੋੜਾਂ ਦਾ ਜਿਹੜਾ ਉਹ ਪੂਰੇ ਪੰਜਾਬ ਦੇ ਉੱਤੇ ਲਾ ਦਿੱਤਾ। ਉਹਦੇ ਵਿੱਚ ਸਾਡਾ ਭਗਤਾਂ ਵਾਲਾ ਡੰਪ ਵੀ ਇਨਵੋਲਵਡ ਆ, ਉਹ ਪਾਰਟ ਆਫ ਉਹ ਜਿਹੜਾ ਐਨਜੀਟੀ ਦਾ ਜੁਰਮਾਨਾ ਲੱਗਾ ਉਹਦਾ ਬਣਾਇਆ। ਕਹਿਣ ਦਾ ਭਾਵ ਆ ਕਿ ਸਰਕਾਰ ਨਾਮ ਦੀ ਕੋਈ ਚੀਜ਼ ਰਹਿ ਨਹੀਂ ਗਈ ਔਰ ਸਾਰਾ ਸਿਸਟਮ ਜਿਹੜਾ ਉਹ ਅਫਸਰ ਚਲਾ ਰਹੇ ਨੇ। ਔਰ ਅਫਸਰ, ਕਿਉਂਕਿ ਅਫਸਰਾਂ ਨੇ ਕਿਤੇ ਜਾ ਕੇ ਵੋਟਾਂ ਨਹੀਂ ਮੰਗਣੀਆਂ, ਅਫਸਰਾਂ ਦਾ ਕੋਈ ਇਮਤਿਹਾਨ ਨਹੀਂ ਹੋਣਾ। ਇਮਤਿਹਾਨ ਹੁੰਦਾ ਹੈ ਸਿਆਸੀ ਬੰਦਿਆਂ ਦਾ, ਜਿਨ੍ਹਾਂ ਨੇ ਲੋਕਾਂ ਵਿੱਚ ਜਾਣਾ ਹੈ ਔਰ ਜਿਨ੍ਹਾਂ ਨੇ ਹਰ ਸਾਲ ਬਾਅਦ ਵੋਟਾਂ ਮੰਗਣੀਆਂ ਨੇ, ਚਾਹੇ ਉਹ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਰੂਪ 'ਚ ਮੰਗਣੀਆਂ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਦੀ ਰੂਪ ਵਿੱਚ ਮੰਗਣੀਆਂ, ਚਾਹੇ ਉਹ ਐਮਐਲਏ ਦੇ ਰੂਪ 'ਚ ਮੰਗਣੀਆਂ ਨੇ। ਇੱਕ ਸਿਆਸੀ ਬੰਦੇ ਦੀ ਜਿਹੜੀ ਜਵਾਬਦੇਹੀ ਆ, ਉਹ ਸਾਲ ਡੇਢ ਸਾਲ ਬਾਅਦ ਦੁਬਾਰਾ ਹਰ ਵਾਰੀ ਆ ਜਾਣੇ, ਸਾਨੂੰ ਲਗਾਤਾਰ ਇਮਤਿਹਾਨ ਦੇਣੇ ਪੈਂਦੇ ਨੇ। ਔਰ ਅਫਸਰ ਨੂੰ ਕੋਈ ਇਮਤਿਹਾਨ ਦੇਣਾ ਨਹੀਂ ਪੈਂਦਾ, ਜਿਹੜਾ ਇੱਕ ਵਾਰੀ ਬਣ ਜਾਂਦਾ ਹੈ ਉਹ ਫਿਰ ਆਪਣਾ ਹਾਕਮ ਬਣ ਕੇ ਬਹਿ ਜਾਂਦਾ, ਜਿਹਦੇ ਕਰਕੇ ਇਹ ਦਿੱਕਤ ਆ ਰਹੀ ਹੈ। ਅਫਸਰਾਂ ਉੱਤੇ ਸਰਕਾਰ ਦਾ ਕੋਈ ਕੰਟਰੋਲ ਰਹਿ ਨਹੀਂ ਗਿਆ, ਜਿਹਦੇ ਕਰਕੇ ਇਹ ਇੰਨੀ ਵੱਡੀ ਜਿਹੜੀ ਪ੍ਰੋਬਲਮ ਆ ਗਈ ਹੈ। ਔਰ ਇਹ ਤਾਂ ਹੋਇਆ ਕਿਉਂਕਿ ਨਵ ਸਿੱਖਿਆਂ ਦੇ ਹੱਥ ਦੇ ਵਿੱਚ ਸਰਕਾਰ ਜਨਤਾ ਨੇ ਦੇ ਦਿੱਤੀ ਹੈ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਸੀਗਾ, ਜਿਨ੍ਹਾਂ ਨੂੰ ਕੋਈ ਚੱਜ ਨਹੀਂ ਆ ਕੰਮ ਕਰਾਉਣ ਦਾ। ਉਹ ਇਹ ਟੋਟਲ ਫੇਲੀਅਰ ਹੈ, ਟੋਟਲ ਕੋਲੈਪਸ ਹੋਣ ਦਾ ਕਾਰਨ ਹੀ ਇਹ ਆ ਕਿ ਇੱਕ ਤਜਰਬਾਹੀਨ ਲੋਕਾਂ ਕੋਲ ਸਰਕਾਰ ਪਹੁੰਚ ਗਈ ਹੈ। ਔਰ ਇਹ ਗੱਲ ਸੱਚਾਈ ਹੈਗੀ ਆ ਵੀ law and order total collapse ਕਰ ਗਿਆ। ਜੋ ਹਾਲਾਤ ਅੱਜ ਬਣ ਚੁੱਕੇ ਨੇ, ਤੁਸੀਂ ਵੇਖੋ ਕਾਰੋਬਾਰੀਆਂ ਦਾ ਹਾਲ ਕੀ ਆ। ਕੋਲਡ ਸਟੋਰੇਜ ਨੂੰ ਰਾਤ ਆ ਕੇ 35, 30, 35, 40 ਜਾਣੇ ਦੋ ਵੱਡੀਆਂ ਟਰਾਲੇ ਲੈ ਕੇ ਆਉਂਦੇ ਨੇ ਔਰ ਕੋਲਡ ਸਟੋਰੇਜ ਦੇ ਵਿੱਚ ਜਿੰਨਾ ਮਾਲ ਆ ਉਹਨੂੰ ਬੜੇ ਸਫਾਈ ਦੇ ਨਾਲ ਚੁੱਕ ਕੇ ਲੈ ਜਾਂਦੇ ਨੇ ਔਰ ਕਰੋੜਾਂ ਦੀ ਸਮੱਗਰੀ ਆ। ਮਤਲਬ ਕੀ ਹੈ, ਹੁਣ ਤੇ ਖਤਰਾ ਹੈਗਾ ਵੀ ਜਿਹਦੇ ਕੋਲ ਕੋਈ ਚਾਰ ਦਾਣੇ ਆ, ਉਹ ਆਪਣੇ ਚਾਰ ਦਾਣੇ ਬਚਾਏਗਾ ਕਿਵੇਂ? ਜਿਹੜਾ ਕੋਈ ਵਪਾਰੀ ਵਪਾਰ ਕਰਦਾ ਹੈ, ਉਹ ਆਪਣੇ ਵਪਾਰ ਨੂੰ ਬਚਾਏਗਾ ਕਿਵੇਂ? ਇਹ ਸਾਰਾ ਦਾ ਸਾਰਾ ਕਾਰਨ ਇੱਕੋ ਹੀ ਆ, ਇਨਐਕਸਪੀਰੀਅੰਸ। ਕੋਈ ਤਜਰਬਾ ਨਹੀਂ ਆ, ਨਾ ਸਰਕਾਰ ਚਲਾਉਣ ਦਾ, ਨਾ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ, ਨਾ ਕਾਰਪੋਰੇਸ਼ਨ ਚਲਾਉਣ ਦਾ। ਇਹ ਜਨਤਾ ਨੇ ਹੁਣ ਜ਼ਰੂਰ, ਮੈਂ ਮਹਿਸੂਸ ਕਰਦਾ ਕਿ ਜਨਤਾ ਨੇ ਵੀ ਇਸ ਗੱਲ ਤੋਂ ਸਿੱਖਿਆ ਲਈ ਹੋਊਗੀ। ਜਿਹੜੇ ਹਾਲਾਤ ਅੱਜ ਪੈਦਾ ਹੋ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਨੂੰ ਇਹ ਫੈਸਲਾ ਕਰਨਾ ਪਏਗਾ ਕਿ ਤਜਰਬੇਕਾਰ ਬੰਦਿਆਂ ਨੂੰ ਬਾਗਡੋਰ ਫੜਾਣੀ ਆ ਜਾਂ ਜਿਹੜੀ ਪਾਰਟੀ ਨੇ ਸੋਸ਼ਲ ਮੀਡੀਆ ਉੱਤੇ ਝੂਠ ਮਾਰ ਕੇ ਸੱਤਾ ਹਾਸਲ ਕੀਤੀ ਆ, ਜਾਂ ਇਹੋ ਜਿਹਿਆਂ ਨੂੰ ਅੱਗੇ ਕਰਨਾ ਹੈ। ਇਹ ਫੈਸਲਾ ਜਨਤਾ ਨੂੰ ਕਰਨਾ ਪਏਗਾ। ਕਾਂਗਰਸ ਬਹੁਤ ਵਧੀਆ, ਜਨਤਾ ਨੇ ਤੇ ਮੈਂਬਰ ਪਾਰਲੀਮੈਂਟ ਦੇ ਵਿੱਚ ਦੱਸ ਦਿੱਤਾ ਹੈ ਔਰ ਬੜੇ ਵੱਡੇ ਫਤਵੇ ਦੇ ਨਾਲ ਪੰਜਾਬ ਦੇ ਵਿੱਚ 7 ਸੀਟਾਂ, 8 ਸੀਟਾਂ ਦੇ ਉੱਤੇ ਜੇਤੂ ਕਰਾਰ ਦਿੱਤਾ ਹੈ ਸਾਨੂੰ। ਸਾਡੇ ਮੈਂਬਰ ਪਾਰਲੀਮੈਂਟ ਜਿੱਤ ਕੇ ਉੱਥੇ ਦਿੱਲੀ ਪਹੁੰਚ ਗਏ ਨੇ ਔਰ ਇਹ ਤੋਂ ਵਧੀਆ ਹੋਰ ਕਾਂਗਰਸ ਦੀ ਕਾਰਗੁਜ਼ਾਰੀ ਕੀ ਹੋ ਸਕਦੀ ਹੈ? ਔਰ ਪੰਜਾਬ ਦੇ ਵਿੱਚ ਮੈਂ ਮਹਿਸੂਸ ਕਰਦਾ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਸਿਸਟਮ ਚੱਲ ਰਿਹਾ, ਪਰ ਇਹਨੂੰ ਹੋਰ ਬਿਹਤਰ ਕਰਨ ਦੀ ਲੋੜ ਹੈ, ਜਿਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਪ੍ਰਯਾਸ ਕਰ ਰਹੇ ਹਾਂ। ਔਰ ਜੋ ਦਿਸ਼ਾ ਨਿਰਦੇਸ਼ ਮਾਨਯੋਗ ਰਾਹੁਲ ਗਾਂਧੀ ਜੀ ਔਰ ਖੜਗੇ ਸਾਹਿਬ ਤੋਂ ਆ ਰਹੇ ਨੇ, ਉਹਨਾਂ ਆਦੇਸ਼ਾਂ ਨੂੰ ਇਨ ਬਿਨ ਥੱਲੇ ਜਨਤਾ ਤੱਕ ਪਹੁੰਚਾਉਣ ਲਈ, ਜਨਤਾ ਦੇ ਸੇਵਾ ਦੇ ਵਿੱਚ ਹਾਜ਼ਰ ਰਹਿਣ ਲਈ ਉਹ ਸਾਡੇ ਪ੍ਰਬਲ ਪ੍ਰਯਾਸ ਜਿਹੜੇ ਉਹ ਜਾਰੀ ਨੇ।
ਦਾਸ ਨਵੀਂ ਜੋੜਾ, ਮੈਨੂੰ ਸਰਦਾਰ ਇੰਦਰਬੀਰ ਸਿੰਘ ਬਲਾਰੀਆ ਜੀ ਨੇ ਵਾਰਡ ਨੰਬਰ 62 ਪੁਰਾਣੀ ਤੇ ਨਵੀਂ ਜਿਹੜੀ ਆ ਉਹ 46, ਇਹਦਾ ਇੰਚਾਰਜ ਨਿਯੁਕਤ ਕੀਤਾ ਸੀ। ਸੋ ਆਪਣੀ ਇੰਚਾਰਜ ਨਿਯੁਕਤ ਹੋਏ ਨੂੰ ਦੇਖਦੇ ਹੋਏ ਤੇ ਵਾਰਡ ਵਾਸੀਆਂ ਨੂੰ ਜਿਹੜੀਆਂ ਮੁਸ਼ਕਿਲਾਂ ਆ ਰਹੀਆਂ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵਾਰਡ ਦੇ ਵਿੱਚ ਇੱਕ ਦਫ਼ਤਰ ਦੀ ਜਿਹੜੀ ਆ ਉਹ ਜ਼ਰੂਰਤ ਮਹਿਸੂਸ ਹੋ ਰਹੀ ਸੀ ਪਿਛਲੇ ਕਾਫੀ ਸਮੇਂ ਤੋਂ। ਮੈਂ ਲਗਭਗ ਕਹਿ ਸਕਦਾ ਪਿਛਲੇ 10 ਸਾਲ ਤੋਂ ਇੱਥੇ ਕੋਈ ਵੀ ਦਫ਼ਤਰ ਨਹੀਂ ਸੀਗਾ ਪਾਰਟੀ ਦਾ। ਸੋ ਆਪਾਂ ਅੱਜ ਦਫ਼ਤਰ ਖੋਲ੍ਹਿਆ ਪਾਰਟੀ ਦਾ, ਸਰਦਾਰ ਇੰਦਰਬੀਰ ਸਿੰਘ ਬਲਾਰੀਆ ਜੀ ਦਾ। ਇੱਥੇ ਵਾਰਡ ਵਾਸੀਆਂ ਨੂੰ ਜਿਹੜੀਆਂ ਮੁਸ਼ਕਿਲਾਂ ਆਉਣਗੀਆਂ, ਉਹਦਾ ਤੁਰੰਤ ਹੱਲ ਲਈ ਜਿਹੜੀ ਆ ਉਹ ਆਪਾਂ ਉਪਰਾਲਾ ਕਰਾਂਗੇ। ਸੋ ਮੈਂ ਵਾਰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਦਫ਼ਤਰ ਤੁਹਾਡੀ ਵਾਰਡ ਵਾਸੀਆਂ ਦੀ ਹੀ ਮੁਸ਼ਕਿਲਾਂ ਦਾ ਹੱਲ ਲਈ ਖੋਲ੍ਹਿਆ ਗਿਆ। ਸੋ ਤੁਸੀਂ ਪਹਿਲ ਦੇ ਆਧਾਰ 'ਤੇ ਤੁਹਾਡੀਆਂ ਮੁਸ਼ਕਿਲਾਂ ਹੱਲ ਹੋਣਗੀਆਂ, ਇੱਥੇ ਆ ਕੇ ਆਪਣੀ ਕੰਪਲੇਂਟਾਂ ਲਿਖਾਓ। ਸੋ ਮੈਂ ਕੋਸ਼ਿਸ਼ ਕਰਾਂਗਾ ਵਿਦਇਨ 24 ਘੰਟੇ ਜਿਹੜੀ ਹੈ ਉਹ ਆਪਾਂ ਮੁਸ਼ਕਿਲਾਂ ਦਾ ਜਿਹੜਾ ਉਹ ਹੱਲ ਨਿਪਟਾਰਾ ਕਰ ਸਕੀਏ। ਵੀਰ ਜੀ, ਮੁਸ਼ਕਿਲਾਂ ਕੋਈ ਇੱਕ ਹੋਣ ਤੇ ਤੁਹਾਨੂੰ ਮੈਂ ਦੱਸਾਂ, ਇੱਥੇ ਮੁਸ਼ਕਿਲਾਂ ਹੀ ਮੁਸ਼ਕਿਲਾਂ ਜੀ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਲੋਕਾਂ ਨੇ ਬੜਾ ਚਾਅ ਦੇ ਨਾਲ ਵੋਟਾਂ ਪਾਈਆਂ ਸੀ ਬਦਲਾਅ ਦੇ ਨਾਂ ਤੋਂ। ਸੋ ਜਿਹੜੇ ਬਦਲਾਅ ਦੇ ਨਾਂ ਤੋਂ ਵੋਟਾਂ ਪਾਈਆਂ ਗਈਆਂ, ਉਹ ਬਦਲਾਅ ਨੇ ਜਿਹੜਾ ਵਾ ਉਹ ਭਿਆਨਕ ਰੂਪ ਲੈ ਲਿੱਤਾ। ਸੋ ਬਦਲਾਅ ਇਹੋ ਜਿਹਾ ਆਇਆ ਜੇ ਕਿ ਸੜਕਾਂ 'ਤੇ ਕੂੜਾ ਤੁਹਾਨੂੰ ਥਾਂ ਥਾਂ 'ਤੇ ਦਿਖੇਗਾ, ਹਰ ਗਲੀ ਦੀ ਨੁੱਕਰ 'ਤੇ ਤੁਹਾਨੂੰ ਕੂੜੇ ਦਾ ਢੇਰ ਦਿਖੇਗਾ, ਜਿਹੜਾ 5-5, 10-10 ਦਿਨ, ਈਵਨ ਕਈ ਵਾਰ 15-15 ਦਿਨ ਜਿਹੜੀ ਆ ਉਹ ਕੂੜੇ ਦੀ ਲਿਫਟਿੰਗ ਨਹੀਂ ਹੁੰਦੀ। ਨਾ ਹੀ ਸੀਵਰੇਜ ਖੁਲ੍ਹਵਾਏ ਜਾ ਰਹੇ ਆ, ਸੀਵਰੇਜ ਬਲੋਕੇਜ ਤੁਹਾਨੂੰ ਜਗ੍ਹਾ ਜਗ੍ਹਾ ਦਿਖਣਗੇ। ਈਵਨ ਅੱਜ ਦਫ਼ਤਰ ਦੇ ਉਦਘਾਟਨ ਦੇ ਦੌਰਾਨ ਵੀ ਮੈਂ ਅੱਜ ਚੀਫ ਸਾਹਿਬ ਨੂੰ, ਸੋ ਕਾਰਪੋਰੇਸ਼ਨ ਦੇ ਸਾਰਿਆਂ ਨੂੰ ਫੋਨ ਕਰਕੇ ਸਖਤ ਹਦਾਇਤ ਕਰਕੇ ਆਪ ਅੱਜ ਪ੍ਰਸ਼ਾਸਨ ਨੂੰ ਕਹਿੰਦੇ ਸੰਘ 'ਚ ਅੰਗੂਠਾ ਦੇ ਕੇ ਜਿਹੜਾ ਉਹ ਹੱਲ ਕਰਾਇਆ ਸੀ ਕਿ ਜਿਹੜਾ ਕੂੜੇ ਦੇ ਢੇਰ ਆ ਅੱਜ ਚੁੱਕੋ। ਸੋ ਜੇ ਅਫਸਰਸ਼ਾਹੀ ਵੀ ਜਿਹੜੀ ਆ ਉਹਨਾਂ ਦੇ ਵੀ ਦਾ ਵੀ ਕਸੂਰ ਨਹੀਂ ਆ। ਅਫਸਰਸ਼ਾਹੀ ਨੂੰ ਵੀ ਜਦੋਂ ਆਪਾਂ ਫੋਨ ਕਰੀਦਾ ਤੇ ਅਫਸਰਸ਼ਾਹੀ ਦਾ ਕੋਈ ਜਵਾਬ ਹੁੰਦਾ ਕਿ ਭਾਜੀ ਪੈਸੇ ਨਹੀਂ ਹੈਗੇ ਕਾਰਪੋਰੇਸ਼ਨ ਕੋਲ। ਕਾਰਪੋਰੇਸ਼ਨ ਕੋਲ ਪੈਸੇ ਨਹੀਂ ਹੈਗੇ, ਨਾ ਹੀ ਗੱਡੀਆਂ 'ਚ ਤੇਲ ਪਾਉਣ ਜੋਗੇ ਪੈਸੇ ਆ, ਨਾ ਹੀ ਤਨਖਾਹਾਂ ਦੇਣ ਜੋਗੇ ਪੈਸੇ ਆ ਮੁਲਾਜ਼ਮਾਂ ਦੇ। ਸੋ ਮੁਲਾਜ਼ਮ ਵਿਚਾਰੇ ਵੀਰ ਵੀ ਕੀ ਕਰਨ ਜਦੋਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਣਗੀਆਂ? ਸੋ 75-78 ਸਾਲ ਦੇਸ਼ ਆਜ਼ਾਦ ਨੂੰ ਹੋ ਗਏ ਆ, ਇਹ ਪਹਿਲੀ ਵਾਰੀ ਦੇਸ਼ ਦੇ ਜਾਂ ਇਤਿਹਾਸ 'ਚ ਹੋਇਆ ਕਿ ਜਿਹੜੀ ਸਾਡੀ ਮੇਨ ਸਿਕਿਉਰਿਟੀ ਜਿਹੜੀ ਰੱਖਿਆ ਕਰਦੀ ਹੈ ਦੇਸ਼ ਦੀ, ਪੁਲਿਸ ਪ੍ਰਸ਼ਾਸਨ, ਜਿਹਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੁੰਦਾ ਹੈ ਜ਼ਿੰਦਗੀ ਦੇ ਵਿੱਚ। ਆਪਾਂ ਚਲੋ ਮੇਰੀ ਵੀ 32-33 ਸਾਲ ਉਮਰ ਹੋ ਗਈ ਹੈ, ਮੈਂ ਆਪਣੀ ਲਾਈਫ 'ਚ ਫਸਟ ਟਾਈਮ ਵੇਖਿਆ ਜਾਂ ਮੈਂ ਆਪਣੇ ਬਜ਼ੁਰਗਾਂ ਕੋਲੋਂ ਪੁੱਛਿਆ, ਉਹ ਵੀ ਕਹਿੰਦੇ ਆ ਕਿ ਫਸਟ ਟਾਈਮ ਹੋਇਆ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿ ਪੁਲਿਸ ਪ੍ਰਸ਼ਾਸਨ ਦੀਆਂ ਤਨਖਾਹਾਂ ਵੀ ਜਿਹੜੀਆਂ ਉਹ ਐਤਕੀ ਇਸ ਸਰਕਾਰ ਦੇ ਵਿੱਚ ਲੇਟ ਹੋਈਆਂ। ਨਹੀਂ ਤੇ ਕਦੀ ਵੀ ਪੁਲਿਸ ਪ੍ਰਸ਼ਾਸਨ ਦੀਆਂ ਤਨਖਾਹਾਂ ਜਿਹੜੀਆਂ ਉਹ ਕਦੀ ਲੇਟ ਨਹੀਂ ਹੁੰਦੀਆਂ। ਸੋ ਫਸਟ ਟਾਈਮ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀਆਂ ਤਨਖਾਹਾਂ ਲੇਟ ਹੋਈਆਂ। ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਸਰਕਾਰ ਜਿਹੜੇ ਆ ਖੋਖਲੇ ਜਿਹੜੇ ਆ ਉਹ ਦਿਖਾਵੇ ਆ, ਪ੍ਰਦਰਸ਼ਨੀ ਭਲਵਾਨ ਜਿਵੇਂ ਹੁੰਦੇ ਆ ਨਾ, ਸਰਕਾਰ ਉੱਦਾਂ ਪ੍ਰਦਰਸ਼ਨੀ ਭਲਵਾਨ, ਸਿਰਫ ਦਿਖਾਵਾ ਹੀ ਹੈ ਜੀ, ਹੋਰ ਪੱਲੇ ਕੱਖ ਨਹੀਂ ਹੈ ਜੀ। ਦੇਖੋ ਜੀ, ਅੱਜ ਦਫ਼ਤਰ ਵਾਰਡ ਦਾ ਖੋਲ੍ਹਿਆ ਗਿਆ, ਉਸ ਦੇ ਨਾਲ ਹੀ ਮੈਂ ਆਪਣੇ ਵੱਲੋਂ ਜਿਹੜਾ ਵਾ ਉਹ ਚੋਣ ਮੈਨੀਫੈਸਟੋ ਜਿਹੜਾ ਉਹ ਅੱਜ ਰਿਲੀਜ਼ ਕਰਨ ਜਾ ਰਿਹਾ। ਉਹ ਅੱਜ ਸ਼ਾਮ ਤੱਕ ਜਿਹੜੇ ਆ ਉਹ ਲੱਗ ਜਾਏਗਾ ਸਾਰੀ ਵਾਰਡ ਦੇ ਵਿੱਚ। ਇਹ ਮੇਰੀਆਂ ਕੁਛ ਜਿਹੜੀਆਂ ਵਾਅਦੇ ਜਿਹੜੇ ਆ ਉਹ ਵਾਰਡ ਵਾਸੀਆਂ ਦੇ ਨਾਲ ਹੋਣਗੇ, ਜੋ ਮੈਂ ਪੜ੍ਹ ਕੇ ਸੁਣਾ ਦਿੰਦਾ ਕਿ ਮੇਰਾ ਚੋਣ ਮੈਨੀਫੈਸਟੋ ਗੁਰੂ ਘਰਾਂ ਨਾਲ ਸੰਬੰਧਿਤ ਵਾਰਡ ਦਾ ਵਿਕਾਸ। ਕਿਉਂ? ਕਿਉਂਕਿ ਇਹ ਜਿਹੜੀ ਵਾਰਡ ਹੈ, ਇਹ ਪਵਿੱਤਰ ਵਾਰਡ ਹੈ ਸ਼ਹਿਰ ਦੀ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਰਾਮਸਰ, ਬਬੇਕਸਰ, ਆਪਣਾ ਬ੍ਰਹਮਬੂਟਾ ਅਖਾੜਾ, ਸੋ ਅਨੇਕਾਂ ਹੀ ਜਿਹੜੇ ਗੁਰਦੁਆਰੇ ਮੰਦਰ ਜਿਹੜੇ ਆ ਇਸ ਵਾਰਡ ਦੇ ਵਿੱਚ। ਤੇ ਜੇ ਇਹ ਵਾਰਡ ਪਵਿੱਤਰ ਹੈ ਤੇ ਓਨਾ ਹੀ ਬੇੜਾ ਗਰਕ ਹੈ ਇਸ ਵਾਰਡ ਦਾ ਜਿਹੜਾ ਪ੍ਰਸ਼ਾਸਨ ਨੇ ਕੀਤਾ। ਢੋਲੀ ਮੁਹੱਲੇ ਦੀ ਸੜਕ ਪੁੱਟੀ ਹੋਈ ਆ, ਉਹ ਮੈਂ ਲਾਸਟ ਟਾਈਮ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਉਸੇ ਦਿਨ ਸੇਮ ਡੇ ਜਿਹੜੀ ਆ ਉਹ ਮੁੜ ਕੇ ਪ੍ਰਸ਼ਾਸਨ ਨੇ ਜਿਹੜੀ ਆ ਉਹ ਸੜਕ ਬਣਾਉਣੀ ਚਾਲੂ ਕਰਤੀ, ਫਿਰ ਉਹ ਰੋਕ ਦਿੱਤੀ ਗਈ ਆ, ਪਤਾ ਨਹੀਂ ਕਿਹੜੇ ਪ੍ਰਧਾਨਾਂ ਦੇ ਕਹਿਣ 'ਤੇ ਰੋਕ ਦਿੱਤੀ ਗਈ ਆ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਗੁਰੂ ਘਰਾਂ ਦੇ ਜਾਣ ਵਾਲੀ ਜਿਹੜੀਆਂ ਸੜਕਾਂ ਹੈਗੀਆਂ, ਉਹਦਾ ਤੇ ਖਾਸ ਕਰ ਧਿਆਨ ਦਿੱਤਾ ਜਾਵੇ, ਉਹਦੀ ਸੀਵਰੇਜ ਦਾ ਧਿਆਨ ਦਿੱਤਾ ਜਾਵੇ, ਉਹਦੀ ਸਟਰੀਟ ਲਾਈਟ ਦਾ ਧਿਆਨ ਦਿੱਤਾ ਜਾਵੇ। ਸੋ ਪਹਿਲੀ ਜਿਹੜੀ ਮੇਰੀ ਵਾਅਦਾ ਵਾ ਪਬਲਿਕ ਦੇ ਨਾਲ, ਵਾਰਡ ਨੰਬਰ 62, ਵਾਰਡ ਨੰਬਰ 46 ਦੇ ਨਾਲ, ਉਹ ਇਹੀ ਹੈ ਕਿ ਗੁਰੂ ਘਰ ਨੂੰ ਜਾਂਦੇ ਵਾਰਡ ਦਾ ਵਿਕਾਸ ਤੇ ਰਸਤਿਆਂ ਦਾ ਸੁੰਦਰੀਕਰਨ ਕਰਨਾ, ਪਬਲਿਕ ਹਿੱਤਾਂ ਲਈ ਕੈਂਪ ਮੁਹੱਈਆ ਕਰਵਾਉਣਾ, ਜਿਹਦੇ ਵਿੱਚ ਪੈਨਸ਼ਨ ਕੈਂਪ, ਆਯੁਸ਼ਮਾਨ ਕਾਰਡ, ਨੀਲਾ ਕਾਰਡ ਆਦਿ ਦੇ ਜਿਹੜੇ ਕੈਂਪ ਲਾਏ ਜਾਣਗੇ, ਪਾਣੀ ਦੀ ਸਮੱਸਿਆ ਦਾ ਜਿਹੜਾ ਨਿਪਟਾਰਾ ਕਰਨਾ, ਸੀਵਰੇਜ ਪ੍ਰਣਾਲੀ ਨੂੰ ਠੀਕ ਕਰਨਾ, ਸਟਰੀਟ ਲਾਈਟਾਂ ਦਾ ਪ੍ਰਬੰਧ ਕਰਨਾ, ਗਲਿਆਰੇ ਦੀ ਸਾਫ਼ ਸਫਾਈ ਦਾ ਖਾਸ ਪ੍ਰਬੰਧ ਕਰਨਾ, ਵਾਰਡ ਨਾਲ ਸੰਬੰਧਿਤ ਪਾਰਕਾਂ ਦਾ ਸੁੰਦਰੀਕਰਨ ਕਰਨਾ ਅਤੇ ਅੱਠਵਾਂ ਤੇ ਲਾਸਟ ਗਲੀਆਂ ਨਾਲੀਆਂ ਨਵੀਆਂ ਬਣਾਉਣੀਆਂ। ਸੋ ਮੈਂ ਆਪਣੀ ਵਾਰਡ ਵਾਸੀਆਂ ਨੂੰ ਇਹੀ ਗੱਲ ਕਹਾਂਗਾ ਕਿ ਜੋ ਮੈਂ ਕਹਾਂਗਾ ਉਹੀ ਮੈਂ ਕਰਾਂਗਾ। ਸੋ ਦਾਸ 'ਤੇ ਯਕੀਨ ਕਰਿਓ, ਦਾਸ ਨੂੰ ਮੌਕਾ ਦਿਓ ਤਾਂ ਕਿ ਮੈਂ ਇਸ ਵਾਰਡ ਦੀ ਜਿਹੜੀ ਆ ਨੁਹਾਰ ਬਦਲ ਸਕਾਂ। ਕਿਉਂ? ਕਿਉਂਕਿ ਮੈਂ ਇਸੇ ਵਾਰਡ ਦਾ ਜੰਮਪਲ ਆ। ਕਈ ਤੁਹਾਡੇ ਕੋਲ ਇੱਥੇ ਕੈਂਡੀਡੇਟ, ਕਈ ਤੁਹਾਡੇ ਕੋਲ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਆਉਣੇ ਆ, ਜਿਹੜੇ ਰਹਿੰਦੇ ਕਿਤੇ ਆ ਤੇ ਚਾਹਵਾਨ ਇੱਥੋਂ ਦੇ ਨੇ, ਜਿਨ੍ਹਾਂ ਨੂੰ ਕਦੀ ਵੇਖਿਆ ਨਹੀਂ ਹੋਊਗਾ ਤੁਸੀਂ। ਸੋ ਉਹ ਵੀ ਤੁਹਾਡੇ ਕੋਲ ਆਉਣਗੇ। ਕਿਸੇ ਬਰਸਾਤੀ ਟੱਟੂ 'ਤੇ ਵਿਸ਼ਵਾਸ ਨਾ ਕਰਿਓ। ਸੋ ਮੈਂ ਇਹੀ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਅੱਗੇ ਸੰਗਤ ਦੇ ਕਿ ਦਾਸ ਨੂੰ ਇੱਕ ਮੌਕਾ ਦਿਓ ਤੇ ਆਪਾਂ ਇਸ ਵਾਰਡ ਨੂੰ ਜਿਹੜਾ ਵਾ ਪਵਿੱਤਰ ਨਗਰੀ, ਗੁਰੂ ਨਗਰੀ ਦੀ ਜਿਹੜੀ ਪਵਿੱਤਰ ਵਾਰਡ ਆ, ਉਹਨੂੰ ਜਿਹੜਾ ਵਾ ਇੱਕ ਇਹੋ ਜਿਹਾ ਰੋਲ ਮਾਡਲ ਸੈੱਟ ਕਰੀਏ ਕਿ ਪੂਰੇ ਪੰਜਾਬ 'ਚ ਸਾਡੀ ਵਾਰਡ ਦੇ ਜਿਹੜੇ ਆ ਉਹ ਚਰਚੇ ਹੋਣ।